ਜੋ ਬਟਾਲਾ ਦੇ ਓਰੀ ਚੌਂਕ ਦੇ ਵਿੱਚ ਖੜੇ ਆ ਜੀ, ਮੰਦਭਾਗੀ ਜਿਹੜੀ ਘਟਨਾ ਇੱਥੋਂ ਵਾਪਰੀ ਹੈ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਰਾਤ ਕਰੀਬ ਇੱਕ ਵਜੇ ਦੇ ਨਾਲ ਜਿਹੜੀ ਹੈ ਉਹ ਪਤਾ ਨਹੀਂ ਲੱਗਿਆ ਕਾਰਨਾਂ ਦਾ, ਅੱਗ ਲੱਗਣ ਦੇ ਨਾਲ ਜਿਹੜੀ ਹੈ ਤੇ ਬੜਾ ਨੁਕਸਾਨ ਹੋਇਆ। ਕਾਫੀ ਸਮਾਨ ਜਿਹੜਾ ਇਹ ਸੜ ਕੇ ਸੁਆਹ ਹੋ ਗਿਆ। ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਕਾਫੀ ਜਿਹੜਾ ਸਮਾਨ ਸੀਗਾ, ਸਾਰੀਆਂ ਦੁਕਾਨਾਂ ਜਿਹੜੀਆਂ ਭਰੀਆਂ ਹੋਈਆਂ ਸਮਾਨ ਦੇ ਨਾਲ। ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ। ਤਾਂ ਘਰ ਦੇ ਵਿੱਚ ਇਕੱਲਾ ਇੱਕ ਆਦਮੀ ਸੀ, ਬਾਕੀ ਜਿਹੜੇ ਨੇ ਉਹ ਕਿਤੇ ਫੰਕਸ਼ਨ ਤੇ ਗਏ ਹੋਏ ਸੀਗੇ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਹਾਲੇ ਵੀ ਜਿਹੜਾ ਹੈ ਉਹ ਸ਼ਟਰ ਦੇ ਵਿੱਚੋਂ ਦੀ ਜਿਹੜਾ ਧੂੰਆਂ ਨਿਕਲ ਰਿਹਾ ਹੈ। ਅੱਗ ਦਾ ਜਿਹੜਾ ਹਾਲੇ ਤੱਕ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਸੋ ਮਹੱਲੇ ਦੇ ਲੋਕ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਭਾਈ ਨਮਸਕਾਰ। ਨਮਸਕਾਰ, ਕੀ ਨਾਮ ਜੀ? ਕਿੱਦਾਂ ਅੱਗ ਲੱਗੀ, ਪਤਾ ਲੱਗਿਆ ਕੁਝ?
ਮੈਂ ਜਦੋਂ ਸਵੇਰੇ ਆ ਮੈਨੂੰ ਪਤਾ ਲੱਗਾ, ਇੱਦਾਂ ਕਿ ਰਾਤੀ ਇੱਕ ਵਜੇ ਨਾਲ ਲੱਗੀ ਅੱਗ, ਤਾਰਾਂ ਸਪਾਰਕ ਹੋ ਗਈਆਂ।
ਜੀ। ਕੀ ਕਾਰਨ ਸਮਝਦੇ ਹੋ ਕਿ ਤਾਰਾਂ ਦੇ ਨਾਲ ਨੁਕਸਾਨ ਹੁੰਦਾ ਹੈ? ਜਿਹੜੇ ਗੁੰਝਲ ਪਏ ਹੋਏ ਨੇ ਤਾਰਾਂ ਦਾ, ਇੰਨਾ ਇੰਨਾ ਜਾਲਾ ਲੱਗਿਆ ਹੁੰਦਾ, ਉਹਨਾਂ ਦੇ ਨਾਲ ਨੁਕਸਾਨ ਹੋਇਆ?
ਹੋ ਸਕਦਾ ਗੁੰਝਲ ਪਏ ਦੇ ਇੱਥੇ ਬੂਹੇ ਦੇ ਛੱਡਣ ਦੇ ਨਾਲ ਗੁੰਝਲ ਪਏ ਦੇ ਉਹਦੇ ਕਰਕੇ ਅੱਗ ਲੱਗੀ ਹੋਣੀ, ਸਪਾਰਕ ਹੋ ਗਈ।
ਜੀ ਜੀ ਸੋ ਗੱਲਬਾਤ ਕੀਤੀ ਹੈ ਜੀ, ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਮੇਰਾ ਨਾਮ ਸੁਰਿੰਦਰਪਾਲ ਹੈ।
ਸੁਰਿੰਦਰ ਜੀ, ਕਿੱਦਾਂ ਦੇਖਦੇ ਹੋ ਕਿ ਇਹ ਕੀ ਕਾਰਨ ਹੋ ਸਕਦੇ ਨੇ ਕਿ ਇਹਨੂੰ ਅੱਗ ਜਿਹੜੇ ਲੱਗੀ ਹੈ?
ਪਰ ਸਰ, ਸਾਨੂੰ ਤਾਂ ਸਾਢੇ ਬਾਰਾਂ ਵਜੇ ਫੋਨ ਆਇਆ, ਮੇਰੀ ਬੇਟੀ ਇਹਨਾਂ ਦੇ ਬੇਟੇ ਵੱਲ ਵਿਆਹੀ ਹੈ।
ਜੀ ਜੀ
ਸਾਢੇ ਬਾਰਾਂ ਵਜੇ ਫੋਨ ਆਇਆ ਕਿ ਦੁਕਾਨ ਤੇ ਅੱਗ ਲੱਗ ਗਈ।
ਜੀ।
ਜਦ ਆਪਾਂ ਇੱਥੇ ਆਏ, ਉਦੋਂ ਆਉਂਦਿਆਂ ਨੂੰ ਅੱਗ ਬਹੁਤ ਜ਼ਿਆਦਾ ਮੱਚੀ ਦੀ।
ਜੀ।
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀ ਇੱਕ ਛੋਟੀ ਜਿਹੀ ਗੱਡੀ ਆਈ, ਅੰਦਰ ਅੰਦਰ ਆਉਣ ਦੀ ਜਗ੍ਹਾ ਵੀ ਨਹੀਂ ਹੈਗੀ ਵੱਡੀ ਗੱਡੀ।
ਜੀ। ਜੀ ਜੀ
ਉਹਦੇ 'ਚ ਦਸ ਮਿੰਟ ਵੀ ਪਾਣੀ ਨਹੀਂ ਚੱਲਿਆ।
ਜੀ।
ਉਸ ਤੋਂ ਬਾਅਦ ਦੁਬਾਰਾ ਵੱਡੀ ਗੱਡੀ ਆਈ, ਉਹਨੂੰ ਘੰਟਾ ਡੇਢ ਘੰਟਾ ਲੱਗ ਗਿਆ।
ਜੀ।
ਉਹਨੇ ਅੱਗ ਨੇ ਆਪਣਾ ਜ਼ਿਆਦਾ ਜ਼ੋਰ ਫੜ ਲਿਆ।
ਸੋ ਸੁਰਿੰਦਰ ਜੀ, ਕਿੰਨਾ ਕੁ ਨੁਕਸਾਨ ਹੋ ਚੁੱਕਿਆ ਤੁਹਾਡੇ?
ਨੁਕਸਾਨ ਮਹਾਰਾਜ ਕਦੀ ਨਹੀਂ ਪੂਰਾ ਹੋਣ ਵਾਲਾ, ਜਿੰਨਾ ਦੂਜੇ ਨੁਕਸਾਨ ਤਾਂ ਪੂਰੇ ਹੋ ਜਾਂਦੇ, ਬੰਦਿਆਂ ਦੇ ਨੁਕਸਾਨ ਥੋੜਾ ਪੂਰੇ ਹੁੰਦੇ।
ਜੀ, ਬਚਾਅ ਹੋ ਗਿਆ ਕਿ ਡੈਥ ਹੋਈ ਕਿਸੇ ਦੀ?
ਨਹੀਂ, ਬੰਦੇ ਡੈਥ ਹੋ ਗਈ।
ਸੋ ਬੜੀ ਮੰਦਭਾਗੀ ਜਿਹੜੀ ਇਹ ਘਟਨਾ ਵਾਪਰੀ ਹੈ ਬਟਾਲਾ ਸ਼ਹਿਰ ਦੇ ਵਿੱਚ, ਓਰੀ ਚੌਂਕ ਦੇ ਵਿੱਚ। ਲੱਖਾਂ ਦਾ ਨੁਕਸਾਨ ਵੀ ਹੋਇਆ, ਤਾਂ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਵੀ ਜਿਹੜਾ ਨੁਕਸਾਨ ਹੋਇਆ, ਇੱਕ ਜਣੇ ਦੀ ਜਿਹੜੀ ਡੈਥ ਵੀ ਹੋ ਚੁੱਕੀ ਹੈ। ਸੋ ਬੜੀ ਮਾੜੀ ਘਟਨਾ ਜਿਹੜੀ ਹੈ ਵਾਪਰੀ ਹੈ, ਬਟਾਲਾ ਸ਼ਹਿਰ ਦੇ ਵਿੱਚ ਖੜੇ ਆ। ਤਸਵੀਰਾਂ ਫੇਰ ਤੁਹਾਨੂੰ ਦਿਖਾ ਦਾਂਗੇ ਆਪਾਂ ਕਿ ਹਾਲੇ ਤੱਕ ਜਿਹੜਾ ਹੈ ਉਹ ਅੱਗ ਦਾ ਵੀ ਨਹੀਂ ਕਾਰਨ ਦਾ ਪਤਾ ਚੱਲ ਸਕਿਆ। ਤੇ ਤੁਸੀਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਲਾਈਵ ਕਿ ਕਿੱਦਾਂ ਹਾਲੇ ਤੱਕ ਵੀ ਜਿਹੜਾ ਹੈ ਉਹ ਸ਼ਟਰ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਹੈ। ਤਾਂ ਬੜਾ ਨੁਕਸਾਨ ਹੋਇਆ ਹੈ, ਕਿਤੇ ਨਾ ਕਿਤੇ ਇੱਕ ਜੀ ਦੀ ਵੀ ਜਿਹੜੀ ਹੈ ਉਹ ਡੈਥ ਹੋ ਚੁੱਕੀ ਹੈ। ਸੋ ਤਸਵੀਰਾਂ ਤੁਹਾਨੂੰ ਫੇਰ ਦਿਖਾ ਦਾਂਗੇ ਇੱਕ ਵਾਰੀ ਕਿ ਬੜਾ ਮਾੜਾ ਜਿਹੜਾ ਕੰਮ ਹੋਇਆ। ਬਟਾਲਾ ਸ਼ਹਿਰ ਦੇ ਵਿੱਚ ਖੜੇ ਹਾਂ ਆਪਾਂ, ਓਰੀ ਚੌਂਕ ਦੇ ਵਿੱਚ। ਬੜੀ ਵੱਡੀ ਦੁਕਾਨ ਸੀ, ਪਰ ਬੜਾ ਲੱਖਾਂ ਦਾ ਜਿਹੜਾ ਨੁਕਸਾਨ ਹੋਇਆ। ਸੋ ਕੈਮਰਾ ਪਰਸਨ ਭਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।